ਬਿਲਕੁਲ, ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਊਂਗਾ, ਕਿਉਂਕਿ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਸਰਕਾਰ, ਜੋ ਕਿ ਹਰ ਸਾਲ ਉਹਨਾਂ ਦਾ ਮੇਲਾ ਹੈਬੋਵਾਲ ਵਿਖੇ ਜਸੀਆਂ ਰੋਡ ਤੇ ਪੁਜਾਰਾ ਫੈਮਿਲੀ ਵੱਲੋਂ ਕਰਾਇਆ ਜਾਂਦਾ, ਅੱਜ ਉਹਦੇ ਅ, ਏਜੰਡੇ ਦੇ ਰੱਖਦੇ ਹੋਏ ਅੱਜ ਜੋ ਕਾਨਫਰੰਸ ਤੁਹਾਨੂੰ ਸਾਰੇ ਭਾਈਆਂ ਨੂੰ ਬ- ਬੁਲਾਇਆ ਤੇ ਇੱਥੇ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਜੋ ਹਰ ਸਾਲ ਦੀ ਤਰ੍ਹਾਂ ਤੁਸੀਂ ਪਰਿਵਾਰ ਸਮੇਤ ਮੇਲੇ ਦੇ ਵਿੱਚ ਦਸਤਕ ਦਿੰਦੇ ਹੋ, ਕਿ ਇਸ ਵਾਰ ਵੀ, ਇਸ ਸਾਲ ਵੀ, ਜੋ ਕਿ ਐਤਵਾਰ ਨੂੰ ਨੌਂ ਨਵੰਬਰ ਨੂੰ ਅ, ਰਾਤ ਨੂੰ ਜਸੀਆਂ ਰੋਡ ਤੇ ਜਵਾਲਾ ਸਿੰਘ ਚੌਂਕ ਦੇ ਕੋਲ ਜੋ ਮੇਲਾ ਕਰਾਇਆ ਜਾ ਰਿਹਾ, ਉਹਦੇ ਵਿੱਚ ਸਾਰੇ ਜ਼ਰੂਰ ਪਹੁੰਚੋ, ਜਿਹਦੇ ਵਿੱਚ ਅ, ਮੇਰੇ ਦੋਸਤ ਰਿਸ਼ਭ ਪੁਜਾਰਾ ਜੀ ਵੱਲੋਂ, ਜੋ ਹਰ ਸਾਲ ਜਰਾ ਇਹਨਾਂ ਦੇ ਪਰਿਵਾਰ ਵੱਲੋਂ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਕਰਵਾਇਆ ਜਾਂਦਾ, ਉਹਦੇ ਵਿੱਚ ਜੋ ਸੰਗਤਾਂ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ, ਤੁਸੀਂ ਸਾਰੇ ਪਰਿਵਾਰ ਸਮੇਤ ਪਹੁੰਚੋ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਜਿੱਦਾਂ ਰੋਸ਼ਨ ਪ੍ਰਿੰਸ ਜੀ ਆ ਰਹੇ ਇਸ ਵਾਰ, ਸਰਦਾਰ ਅਲੀ ਜੀ ਤੇ ਸਿੰਗਰ ਹਸ਼ਮਤ ਸੁਲਤਾਨਾ ਜੀ ਆ ਰਹੇ, ਤੇ ਉਹ ਚਾਰ ਚੰਦ ਲਗਾਣਗੇ ਇਸ ਮੇਲੇ ਨੂੰ ਤੇ ਆਪਣੀ ਆਵਾਜ਼ ਦੇ ਨਾਲ ਪ੍ਰਭੂ ਦਾ ਗੁਣਗਾਨ ਕਰਨਗੇ। ਤੇ ਮੈਂ ਅ- ਅੰਤ ਦੇ ਵਿੱਚ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪਰਿਵਾਰ ਸਮੇਤ ਪਹੁੰਚੋ, ਕਿਉਂਕਿ ਪਰਿਵਾਰਕ ਮਾਹੌਲ ਹੁੰਦਾ ਉੱਥੇ ਸਾਰਾ।
ਔਰ ਇਹ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਉੱਥੇ, ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਥੇ ਸੰਗਤ ਪਹੁੰਚਦੀ ਹੈ ਉੱਥੇ ਸੰਤ ਸਮਾਜ ਵੀ ਸੰਤ ਸਮਾਜ ਵੀ ਪਹੁੰਚਦਾ ਹੈ। ਤੇ ਮੈਂ ਸਾਰਿਆਂ ਨੂੰ ਫਿਰ ਅਰਦਾਸ ਕਰੂੰਗਾ, ਬੇਨਤੀ ਕਰੂੰਗਾ ਕਿ ਆ ਕੇ ਮੇਲੇ ਦੇ ਵਿੱਚ ਚਾਰ ਚੰਦ ਲਗਾਓ, ਹਿੱਸਾ ਪਾਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਜੈ ਸਾਈਂ ਸਾਰਿਆਂ ਨੂੰ ਜੀ। ਅ, ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਨੌਂ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸ਼ਾਮ ਨੂੰ ਸੱਤ ਵਜੇ ਸ਼ੁਰੂ ਕੀਤਾ ਜਾਵੇਗਾ, ਜਿਹਦੇ ਵਿੱਚ ਮੇਰੇ ਵੱਲੋਂ ਬੇਨਤੀ ਹੈ ਸਾਰੀ ਸੰਗਤਾਂ ਨੂੰ ਕਿ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਆਣ ਤੇ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਕਿਹੜੀ ਜਗ੍ਹਾ ਪੈ ਜਾਂਦੀ ਹੈ?
ਇਹ ਜਸੀਆਂ ਰੋਡ, ਬੜੀ ਹੈਬੋਵਾਲ, ਨੇੜੇ ਜਵਾਲਾ ਸਿੰਘ ਚੌਂਕ, ਬ- ਬੜੀ ਹੈਬੋਵਾਲ, ਅ, ਲੁਧਿਆਣੇ ਦੇ ਵਿੱਚ ਹੈ ਜਗ੍ਹਾ ਜੀ।
ਤੇ ਸਰ, ਕਿੰਨਵਾਂ ਮੇਲਾ ਤੁਹਾਡਾ?
ਇਹ ਸਤਾਰਾਂ ਸਾਲ ਹੋ ਗਏ ਜੀ ਸਾਈਂ ਲਾਡੀ ਸ਼ਾਹ ਜੀ ਦੇ ਮੇਲੇ ਨੂੰ ਹੁੰਦੇ, ਤੇ ਸਾਈਂ ਜੀ ਕਰਾਂਦੇ ਆ ਰਹੇ ਨੇ ਤੇ ਅੱਗੇ ਵੀ ਸਾਈਂ ਜੀ ਹੀ ਕਰਾਂਦੇ ਆਣਗੇ ਜੀ।
ਇਸ ਵਾਰ ਕਵਾਲ ਕਿਹੜੇ ਕਿਹੜੇ ਆ ਰਹੇ?
ਇਸ ਵਾਰੀ ਕਵਾਲ ਆ ਰਹੇ ਨੇ ਜੀ, ਸਿੰਗਰ ਆ ਰਹੇ ਆ, ਰੋਸ਼ਨ ਪ੍ਰਿੰਸ ਆ ਰਿਹਾ ਜੀ, ਆਪਣਾ ਹਸ਼ਮਤ ਸੁਲਤਾਨਾ ਜੀ ਨੇ ਤੇ ਸਰਦਾਰ ਅਲੀ ਜੀ ਨੇ ਜੀ।
ਸਰ, ਇਹ ਕਿੰਨਾ ਟਾਈਮ ਕਿੰਨਾ ਟਾਈਮ ਹੋਏਗਾ, ਮਤਲਬ ਵੀ ਸ਼ੁਰੂ ਹੁੰਦਾ, ਕਿੰਨੇ ਵਜੇ ਦਾ ਟਾਈਮ ਹੋਏਗਾ?
ਸ਼ਾਮ ਨੂੰ ਸੱਤ ਵਜੇ ਸ਼ੁਰੂ ਹੈ ਜੀ, ਬਾਕੀ ਸਾਈਂ ਜੀ ਦੀ ਇੱਛਾ ਤੱਕ ਚੱਲੇਗਾ ਜੀ।
ਇਹ ਜੋ ਮਹਿੰਦੀ ਦੀ ਰਸਮ ਵੀ ਕੀਤੀ ਜਾਂਦੀ ਹੈ ਜੋ ਇੱਕ ਦਿਨ ਪਹਿਲਾਂ?
ਹਾਂਜੀ ਹਾਂਜੀ ਮਹਿੰਦੀ ਜੀ ਦੀ ਰਸਮ ਵੀ ਕੀਤੀ ਜਾਂਦੀ ਹੈ ਇੱਕ ਦਿਨ ਪਹਿਲੇ ਸਾਈਂ ਜੀ ਦੀ, ਤੇ ਉਸ ਤੋਂ ਅਗਲੇ ਦਿਨ ਕਵਾਲੀਆਂ ਹੁੰਦੀਆਂ ਨੇ ਜੀ, ਸਾਈਂ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ।
ਜਿਹੜੀ ਨੌਜਵਾਨ ਪੀੜ੍ਹੀ ਅੱਜ ਦੀ ਡੇਟ 'ਚ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਾਂ ਕਿ ਜਿੰਨਾ ਰੱਬ ਦੇ ਨਾਮ ਨਾਲ ਜੁੜੋ ਤੇ ਤੁਹਾਡਾ ਅੱਗੇ ਜ਼ਿੰਦਗੀ ਵੀ ਸਫਲ ਵੱਲ ਪਾਸੇ ਜਾਊਗੀ ਔਰ ਤੁਹਾਡੇ ਦਿਮਾਗ ਨੂੰ ਵੀ ਸ਼ਾਂਤੀ ਮਿਲੇਗੀ, ਇੱਧਰ ਉੱਧਰ ਧਿਆਨ ਨਹੀਂ ਜਾਵੇਗਾ ਤੁਹਾਡਾ ਗਲਤ ਕੰਮਾਂ ਵਾਲੇ ਪਾਸੇ ਜੀ।